ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਅਨਾਇਤਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੱਗੋਮਾਹਲ ਦੇ ਬਿਲਕੁਲ ਲਾਗੇ ਪਿੰਡ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ, ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਬੱਚੇ ਤੋਂ ਬਿਨਾਂ ਆ। ਤੇ ਬਾਕੀ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਚੈੱਕ ਪਾਸ ਕਰਵਾ ਕੇ ਦੁੱਧ ਚਵਾਈ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਸਭ ਵਧੀਆ ਜੀ।
ਹਾਂਜੀ, ਨਾਮ ਮੇਰਾ ਮਹਿਕਦੀਪ ਸਿੰਘ ਜੀ, ਪਿੰਡ ਨੈਤਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਨਾਮ ਦੱਸ ਦੇ ਕਰੀ ਤੇ ਫੋਨ ਨੰਬਰ ਬੋਲ ਦੋ।
ਨੱਬੇ ਪੰਜ ਤਰੇਹਠ ਅਠਤਾਲੀ ਇੱਕ ਉਣਾਨਵੇਂ।
ਠੀਕ ਹੈ ਜੀ।
ਹਾਂਜੀ,
ਤੇ ਐਤਕੀ ਵਾਹਵਾ ਦਿਨ ਪਾਤੇ ਜੀ।
ਇਹ ਮਾਲ ਇੱਕ ਦੋ ਲਈਦਾ ਤੇ ਉਹ ਨਾਲ ਨਾਲ ਹੀ ਵਿਕ ਜਾਂਦਾ ਜੀ।
ਅੱਛਾ,
ਇੱਕ ਦਿਨ ਤੁਹਾਨੂੰ ਫੋਨ ਕੀਤਾ, ਉਦੋਂ ਤੁਸੀਂ ਨਹੀਂ ਆਏ।
ਹਾਂਜੀ ਹਾਂਜੀ।
ਹਾਂਜੀ, ਟਾਈਮ ਨਹੀਂ ਰਲਿਆ ਆਪਣਾ।
ਤੇ ਫੋਨ ਫੋਨ ਫਾਨ ਤੇ ਪਿਛਲੇ ਤੁਰੇ ਆਉਂਦੇ ਹੋਣੇ ਆ।
ਪਿਛਲੇ ਪਿਛਲੇ ਫੋਨਾਂ ਤੇ ਭਾਜੀ ਜਾਣ ਡੀਆਂ ਜੇ ਮਾਲ।
ਅੱਛਾ, ਠੀਕ।
ਹਾਂਜੀ, ਭਾਅ ਹੀ ਬੜਾ ਜਾਇਜ਼ ਜਿਹਾ ਹੁੰਦਾ ਤੇ ਉਹ ਨਾਲ ਨਾਲ ਹੀ ਵਿਕਦਾ ਜਾਂਦਾ ਇੱਕ ਅੱਧਾ ਮਾਲ।
ਚਲੋ ਫਿਰ ਪਹਿਲਾਂ ਤੋਕੜ ਗੱਭਣ ਵਿਖਾ ਦਈਏ।
ਤੋਕੜ ਕੱਪੜਾ ਖਾ ਦੀ ਆ ਵਿੱਚ ਪਹਿਲਾਂ।
ਕਿੰਨੇ ਚਿਰ ਦੀ ਚੈੱਕ ਪਾਸ ਆਏ?
ਇਹ ਭਾਜੀ ਸਾਢੇ ਛੇ ਮਹੀਨੇ ਤੋਂ ਬਾਅਦ ਵੀ ਸਾਢੇ ਛੇ ਮਹੀਨੇ ਲਾਓ ਭਾਈ, ਚੈੱਕ ਪਾਸ ਕਰਾਈ ਜੀ ਆਪਾਂ।
ਅੱਛਾ, ਸਾਢੇ ਛੇ ਮਹੀਨੇ ਦੀ ਚੈੱਕ ਪਾਸ ਆ।
ਚੈੱਕ ਪਾਸ ਹੈ ਭਾਜੀ।
ਤੇ ਦੁੱਧ ਹੁਣ
ਦੋ ਸੱਤ ਹੋਊਗਾ, ਛੇ ਕਿਲੋ ਦੀ ਆਪਣੀ ਭਾਜੀ ਗਰੰਟੀ ਹੋਊਗੀ।
ਤੇ ਸੂਆ ਇਹਦਾ ਪਹਿਲਾਂ ਹੀ ਜਾਪਦਾ, ਗਾਂ ਦੂਸਰਾ ਸੂਆ ਇਹਨੇ ਸੂਣਾ ਵਾ।
ਸੂਆ ਪਹਿਲਾ ਜੇ, ਦੂਜੇ ਸੂਏ ਲਈ ਗੱਭਣ ਚ ਗਾੜੀ। ਹਾਂਜੀ
ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ,
ਇਹ ਆ ਵੀ ਅਜੇ ਇਹਨੇ ਹੁਣ ਵੀ ਚਾਹ ਪਾਣੀ ਦਾ ਵਧੀਆ ਸਾਰ ਦੇਣਾ ਵਾ ਤੇ ਗਾਂ ਫੇਰ ਸੱਜਰ ਹੋ ਜਾਣਾ ਵਾ ਇਹਨੇ।
ਗਾਂ ਫੇਰ ਸੱਜਰ ਹੋਏ ਨਾ ਭਾਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਮੁੱਲ ਵੀ ਇਹਦਾ ਐਨ ਨਿੱਕਾ ਜਿਹਾ ਕਰ ਦੇਣਾ ਭਾਜੀ ਆਪਾਂ।
ਛੇ ਕਿਲੋ ਦੁੱਧ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ ਤੇ ਸਾਢੇ ਛੇ ਮਹੀਨਿਆਂ ਦੀ ਗੱਭਣ ਆ। ਇਹ ਆ ਵੀ ਚਲੋ ਜਿਹੜੇ ਕਿਸੇ ਵੀਰ ਨੇ ਘਰੇ ਚਾਹ ਪਾਣੀ ਦਾ ਸਾਰਨਾ ਵਾ ਉਹਦੇ ਲਈ ਚੰਗੀ ਆ ਤੇ ਨਾਲੇ ਗਾਂ ਗੱਭਣ ਵੀ ਆ।
ਨਾਲ ਗਾਂ ਗੱਭਣ ਵੀ ਹੈ ਭਾਜੀ। ਹਾਂਜੀ,
ਤੇ ਇਹਦਾ ਮੁੱਲ ਫਿਰ
ਮੁੱਲ ਬਾਜ਼ਾਰ ਦੇ ਹਿਸਾਬ ਨਾਲ ਕਰਦੇ ਛੱਬੀ ਹਜ਼ਾਰ ਰੁਪਈਆ।
ਨਹੀਂ ਫਿਰ ਹੋਰ ਕਰਦੀ ਮਨ ਬਾਈ ਹਜ਼ਾਰ ਦੀ ਦੇ ਦਿਓ।
ਤੁਸੀਂ ਦੱਸੋ ਹੁਣ ਕਿੰਨਾ ਕਰਦੇ? ਦੇ ਦਾਂਗੇ ਭਾਜੀ ਬਾਈ ਹਜ਼ਾਰ ਰੁਪਈਆ, ਹੋਰ ਸੌ ਚੱਪਾ ਕਰ ਦਾਂਗੇ ਜੇ ਕੋਈ ਵੀਰ ਫੋਨ ਲਾਊਗਾ ਕਰਦਾ ਕਰ ਦਾਂਗੇ।
ਕੋਈ ਫੋਨ ਲਾਊਗਾ ਤੇ ਹੋ ਜਾਊਗਾ ਹਨਾ। ਤੇ ਥਣ ਥਣ ਓਕੇ ਸਾਰੇ।
ਥਾਰ ਤੋਂ ਪੂਰੇ ਓਕੇ ਭਾਜੀ, ਅਗਲੇ ਨਾਲ ਅਗਲਾ, ਮਗਰਲੇ ਨਾਲ ਮਗਰਲਾ ਹੋਊਗਾ।
ਤੇ ਆਹ ਜਿਹੜੀ ਗਾਂ ਜੇ?
ਇਹ ਭਾਜੀ ਬੱਚੇ ਤੋਂ ਬਿਨਾਂ ਜੀ।
ਅੱਛਾ,
ਹਾਂਜੀ,
ਤੇ ਇਹਦੇ ਕੋਲ ਦੁੱਧ
ਦੁੱਧ ਦੇ ਕੋ ਅੱਠ ਕਿਲੋ, ਸੱਤ ਕਿਲੋ ਦੀ ਭਾਜੀ ਗਰੰਟੀ ਜੀ।
ਤਿਆਰ ਪੂਰਾ?
ਪੂਰਾ ਤਿਆਰ ਭਾਈ, ਦੋ ਟਾਈਮ ਚਵਾ ਕੇ ਦੇਣਾ ਜਿਹੜਾ ਆਪਣੇ ਘਰੋਂ ਵੀ।
ਤੇ ਥਣ ਥਣ ਓਕੇ ਸਾਰੇ ਇਹਦੇ?
ਥਾਣ ਤੁਹਾਨੂੰ ਓਕੇ ਬਿਲਕੁਲ ਭਾਜੀ, ਕੋਈ ਪੂਰ ਕੋਈ ਛੱਟਾ ਨਹੀਂ।
ਤੋਰੋ ਫਿਰ। ਬਾਕੀ ਇਹ ਆ ਵੀ ਗਾੜੀ ਸਟਾਲੇ ਸਟੂਲਿਆਂ 'ਚ ਇਹਨਾਂ ਦੁੱਧ ਸਾਰਾ ਸਿਆਲ ਜਿਹੜਾ ਦਈ ਜਾਣਾ ਵਾ।
ਬੜਾ ਵਧੀਆ ਭਾਜੀ ਦੇ ਦੇਣਾ ਨੇ।
ਬਾਜ਼ਾਰੋਂ ਦੁੱਧ ਮੁੱਲ ਲਿਆਉਣ ਨਾਲੋਂ ਚੰਗਾ ਵਾ।
ਮੋ- ਦੁੱਧ ਵੀ ਨਾਲੇ ਇਹਨਾਂ ਗਾਵਾਂ ਦਾ ਮੱਝਾਂ ਵਰਗਾ ਹੁੰਦਾ।
ਇਹ ਆ ਵੀ ਘਰ ਦਾ ਦੁੱਧ ਹੋ ਜੇ ਤੇ ਉਹ ਚੀਜ਼ ਦਾ ਜਿਹੜਾ ਜ਼ਿਆਦਾ ਵਾਧਾ ਹੁੰਦਾ ਵਾ। ਤੇ ਇੱਕ ਵਾਰੀ ਆ ਦਿਖਾ ਦਈਏ ਪਿੱਛੇ ਹਵਾਨਾ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਇਹਦਾ ਵੀਰ ਜੀ ਫਿਰ ਕਿੰਨਾ ਜੀ ਮੁੱਲ?
ਮੁੱਲ ਦੇ ਦਈਏ ਵੀਹ ਦੀ ਭਾਜੀ।
ਵੀਹ ਹਜ਼ਾਰ ਦੀ?
ਹਾਂਜੀ।
ਅਠਾਰਾਂ ਦੇ ਦਈਏ?
ਹੋਰ ਕਰ ਦਾਂਗੇ ਮਾਨ ਸੋਲਾਂ ਹੀ ਦੇ ਦਾਂਗੇ ਭਾਜੀ, ਛੋਟ ਛੱਪਾ ਕਰ ਦਾਂਗੇ ਹੋਰ, ਮੇਰਾ ਭਰਾ ਕੋ ਫੋਨ ਲਾਵੇ ਕਰ ਦਾਂਗੇ।
ਸੋਲਾਂ ਦੇ ਦਈਏ ਫਿਰ। ਸੋਲਾਂ ਹਜ਼ਾਰ ਦੀ। ਠੀਕ ਹੈ। ਤੇ ਉਹ ਤਰ੍ਹਾਂ ਠੰਡੀਆਂ ਧੀਰੀਆਂ ਦੋਵੇਂ ਹੀ?
ਬੜੀਆਂ ਵਧੀਆ ਭਾਜੀ, ਭਾਲਾ ਪਾ ਕੇ ਰਾਹਣ ਥੱਲੇ ਭਾਜੀ। ਆਹ ਵੰਗੀ ਨਾ ਆਪਾਂ ਨੂੰ ਮਿਲਦੀ ਏ, ਉਹ ਵੰਗੇ ਤੋਂ ਬਿਨਾਂ ਹੀ ਭਾਜੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਘਰ ਦੁੱਧ ਵਰਤਣ ਨੂੰ ਚੰਗੀਆਂ ਵਾ, ਇੱਥੇ ਆ ਕੇ ਆਪਣੀ ਚੋ ਚਵਾ ਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ।
ਚੰਗੀਆਂ ਭਾਜੀ।
ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲਓ। ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਓ।